ਤਾਂ ਉਹ ਆ ਕੇ ਦੱਸਦੇ ਨੇ, ਉਹ ਕਹਿੰਦੇ ਸਾਡੇ ਨਾ ਫਾਈਨੈਂਸ਼ੀਅਲ ਕ੍ਰਾਈਸਿਸ ਆਇਆ ਤੇ ਮੈਂ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ। ਅੱਜ ਹਾਲਾਤ ਇਹ ਨੇ ਵੀ ਜੇ ਸ਼ਰਾਬ ਪੀ ਲੈਂਦੇ ਆ ਤਾਂ ਹੱਥ ਟਿਕਦਾ, ਨਹੀਂ ਪੀਂਦੇ ਤਾਂ ਹੱਥ ਵਾਈਬ੍ਰੇਟ ਕਰਦਾ। ਵੀ ਉਹ ਇਹ ਦੇਖਿਆ ਮੈਂ ਵੀ ਜਦੋਂ ਕਿਸੇ ਵੀ ਬੰਦੇ ਤੇ ਟੈਨਸ਼ਨ ਆ ਗਈ ਤਾਂ ਪਰਮਾਤਮਾ ਉਸ ਟੈਨਸ਼ਨ ਦੇ ਵੇਲੇ ਉਹ ਬੰਦੇ ਦੀ ਗੱਡੀ ਮੁੜਵਾ ਕੇ ਗੁਰਦੁਆਰੇ ਜਾ ਕੇ ਅਰਦਾਸ ਕਰਾ ਦੇ ਵੀ ਦਾਤਾ ਹੁਣ ਤੂੰ ਸਾਂਭ।
ਜਿਹੜਾ ਬੰਦਾ ਕਿਸੇ ਤਰ੍ਹਾਂ ਦੇ ਵੀ ਬਿਮਾਰੀ ਨਾਲ ਜੂਝਦਾ, ਉਹਨੂੰ ਓਟ ਆਸਰਾ ਲੈਣਾ ਚਾਹੀਦਾ ਗੁਰੂ ਗ੍ਰੰਥ ਸਾਹਿਬ ਦਾ ਜਾਂ ਜਿਹੜੇ ਧਰਮ ਚੋਂ ਪੈਦਾ ਹੋਇਆ। ਬੰਦਾ ਕਹਿੰਦਾ ਸ਼ਰਾਬ ਪੀਣ ਦੇ ਨਾਲ ਮੇਰੀ ਟੈਨਸ਼ਨ ਲਹਿੰਦੀ ਆ, ਤੇ ਘਰ ਦੇ ਵਿੱਚ 15 ਜੀ ਹੋਰ ਆ, ਵੀ ਤੇਰੇ ਤੇ ਇਕੱਲੇ ਤੇ ਟੈਨਸ਼ਨ ਆ? ਤੇਰੀ ਬੇਬੇ ਤੇ ਤੇਰੇ ਘਰ ਵਾਲੀ ਤੇ ਤੇਰੀ ਨਿਆਣੇ ਤੇ ਤੇਰੀ ਕੁੜੀ ਨੂੰ ਸ਼ਰਾਬ ਪਿਆ ਤਾਂ ਤੈਨੂੰ ਪਤਾ ਲੱਗੇ ਟੈਨਸ਼ਨ ਹੁੰਦੀ ਕੀ। ਦੂਸਰੀ ਗੱਲ, ਜਿਹੜਾ ਬੰਦਾ ਕਹਿੰਦਾ ਵੀ ਸਾਰੇ ਸੁੱਖ ਮੇਰੇ ਘਰੇ ਚਾਹੀਦੇ ਆ, ਪਹਿਲਾਂ ਸੁੱਖ ਪੈਦਾ ਕਰਨ ਵਾਸਤੇ ਵਾਹਿਗੁਰੂ ਦਾ ਓਟ ਆਸਰਾ ਲੈਣਾ ਪੈਂਦਾ। ਘਰ 'ਚ ਸੁੱਖ ਨਹੀਂ ਆ ਸਕਦਾ, ਗੱਡੀ ਨਾਲ ਸੁੱਖ ਨਹੀਂ ਆ ਸਕਦਾ, ਕੋਠੀਆਂ ਨਾਲ ਸੁੱਖ ਨਹੀਂ ਆ ਸਕਦਾ, ਪੈਸੇ ਨਾਲ ਸੁੱਖ ਨਹੀਂ ਆ ਸਕਦਾ। ਦੁਨੀਆ ਭਰ ਦੇ ਯਤਨ ਜਿਨ੍ਹਾਂ ਨੇ ਕੀਤੇ ਆ, ਉਹਦੇ ਨਾਲ ਸੁੱਖ ਨਹੀਂ ਆ ਸਕਦਾ। ਸੁੱਖ ਤਾਂ ਬਾਬੇ ਨਾਨਕ ਨੇ ਬੰਦ ਕਰਕੇ ਕਮਰਿਆਂ 'ਚ ਬੰਦ ਕੀਤੇ ਆ। ਉਹ ਬਾਬੇ ਦੀ ਮਰਜ਼ੀ ਹੋਣੀ ਤੇ ਸੁੱਖ ਤੁਹਾਡੇ ਘਰੇ ਆਉਣਾ, ਨਹੀਂ ਤਾਂ ਆਉਣਾ ਹੀ ਨਹੀਂਗਾ। ਤੁਸੀਂ ਜਿਹੜੇ ਮਰਜ਼ੀ ਯਤਨ ਕਰੀ ਚੱਲੋ।